ਮੈਂ ਮੈਡਮ ਨੂੰ ਮੈਂ ਕਿਹਾ ਆ, ਮੈਂ ਕਿਹਾ ਨਹੀਂ ਦੇਣਾ ਸਪਲੀਮੈਂਟ।
ਮੈਨੂੰ ਫਰਕ ਨਹੀਂ ਹੈਗਾ ਭਾਜੀ, ਐਡ ਨਹੀਂ ਹੋਊਗੀ ਤੇ ਮੈਂ ਇੱਕ ਐਡ ਥੋੜੀ ਬੈਠਾ, ਦੱਸੋ। ਉਹ ਥੋੜੀ ਬੈਠਾ, ਇੱਕ ਫਲੋਰ ਖਰਾਬ ਹੋਇਆ ਵਾ, ਇਸੇ ਕਰਕੇ ਹੋਇਆ ਵਾ।
ਜਾਂ ਤੁਸੀਂ ਕੁਝ ਦੱਸਿਆ ਹੈ ਮੈਨੂੰ ਕਦੀ?
ਕੋਈ ਗੱਲ।
ਜਦੋਂ ਦੱਸੋਗੇ।
ਅਸੀਂ ਕੀ ਕਰ ਲਾਂਗੇ? ਸਾਡੇ ਕੋਲ ਕਿਹੜੀ ਕੋਈ ਚੀਜ਼ ਆ? ਕੋਈ ਛੋਟਾ ਨਹੀਂ ਤਾਂ।
ਚਲੋ ਭਲਾ ਹੋਵੇ।
ਕੀ ਗੱਲ ਨਹੀਂ ਸਮਝਦਾ, ਸਾਡੇ ਕੋਲ ਤਾਂ ਕੁੱਤੇ ਨੂੰ ਮਾਰਨੀ ਛੋਟਾ ਨਹੀਂ ਆ ਹਾਲਾਤ, ਅਸੀਂ ਕੀ ਕਰਨਾ ਵਾ?
ਸਾਰੀ।
ਹਾਂਜੀ, ਆਪਣਾ ਨਾਮ ਦੱਸੋ।
ਕੁਲਵੰਤ ਸਿੰਘ।
ਸਰ, ਕੀ ਘਟਨਾ ਹੋਈ ਹੈ?
ਘਟਨਾ ਗੋਲੀ ਚਲਾ ਗਏ ਉਧਰੋਂ, ਮਹਿਤੇ ਲਵਾਏ ਦੋ ਮੁੰਡੇ, ਜਾਂਦੇ ਜਾਂਦੇ ਦੋ ਫਾਇਰ ਕਰ ਗਏ।
ਕਾਹਦੇ ਤੇ ਹੈਗੇ ਸੀ?
ਮੋਟਰਸਾਈਕਲ ਤੇ, ਸਪਲੈਂਡਰ ਤੇ।
ਕਿੱਦਾਂ ਦੇ ਸੀ?
ਨਹੀਂ ਹੁਲੀਏ ਦਾ ਨਹੀਂ ਪਤਾ ਲੱਗਾ।
ਸੀਸੀਟੀਵੀ?
ਸੀਸੀਟੀਵੀ ਵੀਡੀਓ ਛਤੜੀ ਅੱਗੇ ਆ ਗਈ।
ਕਿੰਨੇ ਦੀ ਹੋਈ?
ਦੋ ਹੀ।
ਦੋ ਫਾਇਰ।
ਕੰਪਲੇਂਟ ਆਈ ਤੇ ਕੀ ਹੋਇਆ ਜੀ?
ਇਸ 10 ਮਿੰਟ ਪਹਿਲਾਂ ਪਤਾ ਲੱਗਾ ਜੀ ਸਾਨੂੰ ਕਿ ਪ੍ਰੀਤ ਮੈਡੀਕਲ ਸਟੋਰ ਦੇ ਬਾਹਰ ਬਾਹਰ ਲੰਗਰ ਰੋਡ ਤੋਂ ਮੋਟਰਸਾਈਕਲ ਤੇ ਮੁੰਡੇ ਆ ਰਹੇ ਸੀ, ਉਹਨਾਂ ਫਾਇਰ ਕੀਤਾ। ਅਸੀਂ ਦੇਖ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੈਮਰੇ ਚੈੱਕ ਕਰ ਰਹੇ ਹਾਂ, ਜਲਦੀ ਤੋਂ ਜਲਦੀ ਇਹ ਨੂੰ ਕਰ ਲਾਂਗੇ।
ਕਿੰਨੇ ਰਾਉਂਡ ਫਾਇਰ ਹੋਏ, ਕਿੰਨੇ ਖੋਲ ਮਿਲੇ?
ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਜਾਨੀ ਨੁਕਸਾਨ?
ਨਹੀਂ।
ਸਰ, ਕੋਈ ਸੀਸੀਟੀਵੀ ਆਈ ਹੈ?
ਹਾਂਜੀ।
ਸੀਸੀਟੀਵੀ?
ਦੇਖ ਰਹੇ ਹਾਂ ਜੀ, ਅਜੇ ਚੈੱਕ ਕਰ ਰਹੇ ਹਾਂ।